ਚਾਰ ਕਿਲੋ ਅਫੀਮ ਸਣੇ ਕੀਤੇ ਤਿੰਨ ਨੌਜਵਾਨ ਗ੍ਰਿਫਤਾਰ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ ਇਸ ਮੁੱਦੇ ਦੇ ਉੱਤੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਨੇਤਾ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਅਹ ਸਾਡੀ ਪੰਜਾਬ ਸਟੇਟ ਵਿੱਚ, ਉਹਦੀ ਕਮੇਟੀ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ ਦੇ ਹਦਾਇਤਾਂ ਦੇ ਅਨੁਸਾਰ ਦਿਲਪ੍ਰੀਤ ਆਈਪੀਐਸ ਆਈਪੀਐਸ ਏਐਸਪੀ ਦੀਨਾਨਗਰ, ਉਹਦੀ ਅਗਵਾਈ ਦੇ ਵਿੱਚ S I Gurvinder Singh incharge special branch, Mohwal S H O ਪੁਰਾਣਾ ਸ਼ਾਲਾ ਤੇ ਇੱਕ ਜੁਆਇੰਟ ਆਪਰੇਸ਼ਨ ਕਾਊਂਟਰ ਇੰਟੈਲੀਜੈਂਸ ਦੀ ਟੀਮ ਸੀ। ਇਹ ਪਿੰਡ ਭੱਟੀਆਂ, ਇਹ ਟੀ ਪੁਆਇੰਟ ਦੇ ਨੇੜੇ ਇਹ ਜਿਹੜਾ ਹੈਗਾ ਇੱਕ ਕਮਾਦ ਦੇ ਖੇਤ ਵਿੱਚੋਂ ਦੋਸ਼ੀ ਧਰਮੰ- ਧਰਿੰਦਰ ਸ਼ਾਹ ਤੇ ਬਬਲੂ ਯਾਦਵ, ਇਹ ਸੀਤਾਮੜ੍ਹੀ ਅਹ, ਬਿਹਾਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਸਾਢੇ ਸੱਤ ਸੌ ਗ੍ਰਾਮ ਜਿਹੜੀ ਅਫੀਮ ਜਿਹੜੀ ਹੈਗੀ ਹੈ, ਇਹ ਬਰਾਮਦ ਹੋਈ ਸੀ। ਸੋ ਇਹਨਾਂ ਨੂੰ ਇਸ ਮੁਕੱਦਮੇ ਵਿੱਚ ਅ, ਅ, ਇਸ ਸੰਬੰਧੀ ਮੁਕੱਦਮਾ ਨੰਬਰ ਦਸ ਨੌਂ ਦੋ ਦੋ ਹਜ਼ਾਰ ਪੱਚੀ ਅਠਾਰਾਂ ਘੱਟ ਪਚਾਸੀ ਦਰਜ ਕੀਤਾ ਗਿਆ। ਉਸ ਨੂੰ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲਿਆ ਗਿਆ ਔਰ ਦੌਰਾਨੇ ਰਿਮਾਂਡ ਮਿਤੀ ਗਿਆਰਾਂ ਦੋ ਦੋ ਹਜ਼ਾਰ ਪੱਚੀ ਨੂੰ ਧਰਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੀ ਪੁੱਛਗਿੱਛ ਤੇ ਅੱਗੇ ਹੋਰ ਇਹ ਇੰਕਸ਼ਾਫ ਕੀਤਾ ਇਹਨਾਂ ਨੇ ਵੀ ਜਿਹੜੀ ਅਫੀਮ ਹੈ, ਹੋਰ ਕੋਈ ਅਹ, ਕੁਝ ਅਫੀਮ ਜਿਹੜੀ ਹੈਗੀ ਹੈ ਇਹਨਾਂ ਨੇ ਵੇਚੀ ਸੀ। ਕੋਈ ਹੀਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠੱਕਰਵਾਲ ਥਾਣਾ ਕਾਹਨੂੰਵਾਨ ਹੈ, ਇਹਨੂੰ ਅਫੀਮ ਵੇਚੀ ਸੀ। ਸੋ ਇਹਦੇ ਇਸੇ ਮੁਕੱਦਮੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਉਹਦੇ ਇੰਕਸ਼ਾਫ ਤੇ ਜਿਹੜਾ ਹੈਗਾ ਫਰਦਰ ਜਿਹੜੀ ਹੈਗੀ ਰਿਕਵਰੀ ਦੋ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਹੈ, ਉਹ ਜਿਹੜੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਹੈ। ਸੋ ਏਐਸਪੀ ਦੀਨਾਨਗਰ ਦਿਲਪ੍ਰੀਤ ਤੇ ਇਹ ਐਸਐਚਓ ਔਰ ਗੁਰਵਿੰਦਰ ਇੰਚਾਰਜ ਨੇ ਬੜੀ ਮਿਹਨਤ ਕਰਕੇ ਔਰ ਕਾਊਂਟਰ ਇੰਟੈਲੀਜੈਂਸ ਟੀਮ ਨੇ ਬੜੀ ਜੁਆਇੰਟ ਆਪਰੇਸ਼ਨ ਕਰਕੇ ਔਰ ਅ, ਇਹ ਚੀਜ਼ ਦੀ ਰਿਕਵਰੀ ਕੀਤੀ ਹੈ ਔਰ ਅੱਗੋਂ ਵੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਤਰ੍ਹਾਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹ ਚਲਾਈ ਜਾ ਜਾਰੀ ਰਹੇਗੀ। ਤੇ ਫਰਦਰ ਅਸੀਂ ਹੁਣ ਇਸ ਸੰਬੰਧੀ ਅਸੀਂ ਇਹਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਸਾਰਾ ਪਤਾ ਕਰਾਂਗੇ ਤੇ ਬੈਕਗ੍ਰਾਉਂਡ ਪਤਾ ਕਰਾਂਗੇ ਜੋ ਅਹ, ਉਸ ਸਟੇਟ ਵਿੱਚ ਇਹਨਾਂ ਖਿਲਾਫ ਕਿੰਨੇ ਪਰਚੇ ਦਰਜ ਨੇ ਜਾਂ ਕਿੱਥੇ ਕਿੱਥੇ ਇਨਵੋਲਵ ਨੇ, ਤਾਂ ਫਰਦਰ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹਦੇ ਵਿੱਚ ਦੋ ਪ੍ਰਵਾਸੀ ਵੀ ਹੈਗੇ ਜੀ?
ਇਹਨਾਂ ਵਿੱਚ ਪ੍ਰਵਾਸੀ ਅਹ, ਇਹ ਦੋਨੇ ਹਾਂ, ਇਹ ਬਿਹਾਰ ਸੇ ਦੇ ਵਾਲੇ ਨੇ, ਸੀਤਾਮੜ੍ਹੀ ਡਿਸਟ੍ਰਿਕਟ ਦੇ। ਇਹ ਕੰਮ ਇਹੀ ਕੰਮ ਕਰਦੇ ਨੇ ਬਾਹਰੋਂ, ਯਾਨੀ ਕਿ ਮੋਸਟਲੀ ਜਿਹੜਾ ਹੈਗਾ ਬਿਹਾਰ ਸਟੇਟ ਤੋਂ ਜਿਹੜੇ ਹੈਗੇ ਨੇ ਢਾਬਾ ਢੂਬਿਆਂ ਨੇ ਜਾਂ ਹੋਰ ਜਿਹੜੇ ਅਫੀਮ ਸਪਲਾਈ ਕਰਦੇ ਨੇ।